ਹਲਕੇ ਦੇ ਬੇਰੋਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦਿਵਾਉਣ ਲਈ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਵੱਲੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਨੂੰ ਹੌਲੀ-ਹੌਲੀ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਪ੍ਰਾਈਵੇਟ ਕੰਪਨੀ ਵਿੱਚ ਚੰਗੀ ਤਨਖਾਹ ਅਤੇ ਰੋਜ਼ਗਾਰ ਪ੍ਰਾਪਤ ਕਰ ਹਲਕੇ ਦੇ ਨੌਜਵਾਨਾਂ ਦਾ ਤੀਜਾ ਪੂਰ ਆਪਣੀ ਡਿਊਟੀ ਤੇ ਮੁੰਬਈ ਲਈ ਖੁਸ਼ੀ-ਖੁਸ਼ੀ ਰਵਾਨਾ ਹੋਇਆ। ਰਵਾਨਗੀ ਸਮੇਂ ਹਾਜ਼ਰ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਦੱਸਿਆ ਕਿ ਮੁੰਬਈ ਦੀ ਜਿੰਦਲ ਸਟੀਲ ਦੀ sister concern Icon Security Service ਨਾਲ ਕੀਤੇ ਰਾਬਤੇ ਉਪਰੰਤ ਕੰਪਨੀ ਦੀਆਂ ਸ਼ਰਤਾਂ ਨੂੰ ਪੂਰਾ ਕਰਦੇ ਹੋਏ ਨੌਜਵਾਨਾਂ ਨੂੰ ਇੰਟਰਵਿਊ ਕਰਵਾ ਬਿਨਾਂ ਇੱਕ ਰੁਪਈਆ ਖਰਚ ਕੀਤੇ ਸਿਕਿਉਰਿਟੀ ਸਰਵਿਸ ਲਈ ਭੇਜਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲੇ ਵੀ ਇੱਕ ਸੌ ਪੰਜਾਹ ਦੇ ਕਰੀਬ ਨੌਜਵਾਨ ਸਿਲੈਕਟ ਹੋਣ ਤੇ ਮੁੰਬਈ ਭੇਜੇ ਗਏ ਹਨ, ਜੋ ਚੰਗੀ ਤਨਖਾਹ ਲੈ ਰਹੇ ਹਨ। ਉਹਨਾਂ ਕਿਹਾ ਕਿ ਆਪ ਦੀ ਪੂਰੀ ਟੀਮ ਅੱਗੇ ਤੋਂ ਵੀ ਇਹ ਉਪਰਾਲੇ ਜਾਰੀ ਰੱਖੇਗੀ ਅਤੇ ਨੌਜਵਾਨਾਂ ਨੂੰ ਉਹਨਾਂ ਨਾਲ ਰਾਬਤਾ ਕਰਨ ਦੀ ਅਪੀਲ ਕੀਤੀ। ਰੁਜ਼ਗਾਰ ਪ੍ਰਾਪਤ ਕਰਨ ਵਾਲੇ ਨੌਜਵਾਨਾਂ ਵੱਲੋਂ ਵੀ ਰਵਾਨਗੀ ਤੋਂ ਪਹਿਲੇ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਦਾ ਧੰਨਵਾਦ ਕੀਤਾ। ਇਸ ਮੌਕੇ ਬਲਾਕ ਪ੍ਰਧਾਨ ਚਤਰ ਸਿੰਘ ਤੋਂ ਇਲਾਵਾ ਪੀਏ ਅਮਿਤ ਕੁਮਾਰ ਵੀ ਹਾਜ਼ਰ ਰਹੇ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੁਕੇਰੀਆਂ ਹਲਕੇ ਤੋਂ ਤੀਜਾ ਬੈਚ ਮੁੰਬਈ ਵਿਖੇ ਜੌਬ ਕਰਨ ਲਈ ਜਾ ਰਿਹਾ ਹੈ। ਇਸ ਤੋਂ ਪਹਿਲਾਂ ਲਗਭਗ ਡੇਢ ਸੌ ਮੁੰਡਾ ਅਸੀਂ ਮੁਕੇਰੀਆਂ ਤੋਂ ਆਈਕਨ ਸਿਕਿਉਰਿਟੀ ਸਰਵਿਸਿਜ਼, ਜੋ ਕਿ ਜਿੰਦਲ ਸਟੀਲਸ ਦੀ ਸਿਸਟਰ ਕੰਸਰਨ ਹੈ, ਉਹਦੇ ਵਿੱਚ ਮੁਕੇਰੀਆਂ ਤੋਂ ਭੇਜ ਚੁੱਕੇ ਆ। ਸਾਡੇ ਬਲਾਕ ਪ੍ਰਧਾਨ ਤੇ ਪੂਰਬ ਚੱਕ ਦੇ ਸਰਪੰਚ ਸਰਦਾਰ ਚਤਰ ਸਿੰਘ ਜੀ ਸਮਰਾ, ਜੋ ਖੁਦ ਜਿੰਦਲ ਸਟੀਲਸ ਵਿੱਚ ਪਹਿਲਾਂ ਨੌਕਰੀ ਕਰਦੇ ਰਹੇ ਨੇ, ਬੜੀ ਵੱਡੀ ਪੋਜੀਸ਼ਨ ਤੇ ਸੀਗੇ, ਇਹਨਾਂ ਨੇ ਤੇ ਅਸੀਂ ਰਲ ਮਿਲ ਕੇ ਉਹਨਾਂ ਨਾਲ ਰਾਬਤਾ ਰੱਖਿਆ। ਉਹਨਾਂ ਨੇ ਜਿਵੇਂ ਵੀ ਪੋਸਟਾਂ ਕੱਢਦੇ ਨੇ, ਸਾਨੂੰ ਦੱਸਦੇ ਨੇ। ਅਸੀਂ ਉਹਨਾਂ ਦੀ ਜੋ ਐਲੀਜੀਬਿਲਟੀ ਹੈ, ਪਲੱਸ ਟੂ ਬੱਚਾ ਹੋਣਾ ਚਾਹੀਦਾ ਹੈ, ਪੰਜ ਫੁੱਟ ਅੱਠ ਇੰਚ ਤੋਂ ਕੱਦ ਉੱਪਰ ਹੋਣਾ ਚਾਹੀਦਾ ਹੈ। ਉਹਨਾਂ ਨੂੰ ਇੱਥੇ ਬਕਾਇਦਾ ਇੰਟਰਵਿਊ ਕਰਕੇ, ਉਹਨਾਂ ਦੇ ਬੰਦੇ ਬੁਲਾ ਕੇ, ਸਿਲੈਕਟ ਕਰਾ ਕੇ, ਫਿਰ ਇਹਨਾਂ ਨੂੰ ਅਸੀਂ ਬੰਬੇ ਮੁੰਬਈ ਵਿਖੇ ਸਿਕਿਉਰਿਟੀ ਸਰਵਿਸਿਜ਼ ਵਿੱਚ ਜੌਬ ਕਰਨ ਲਈ ਭੇਜਦੇ ਆ। ਪਿੱਛੇ ਜੇ ਮੁੰਡੇ ਗਏ ਸੀ, ਸਾਰੇ ਬੜੇ ਸੈਟੀਸਫਾਈਡ ਨੇ। ਕੋਈ ਤੇਈ ਹਜ਼ਾਰ ਰੁਪਈਆ ਮਹੀਨੇ ਦੀ ਇਹਨਾਂ ਦੀ ਤਨਖਾਹ ਆ। ਰੋਟੀ ਪਾਣੀ ਜੋ ਉੱਥੇ ਮਿਲਦਾ, ਉਹ ਬਹੁਤ ਨੋਮੀਨਲ, ਬਹੁਤ ਘੱਟ ਰੇਟ ਤੇ ਜਾਂ ਫ੍ਰੀ ਦੇ ਬਰਾਬਰ ਹੀ ਮਿਲਦਾ ਹੈ। ਮੁੰਡੇ ਜਿਹੜੇ ਉੱਥੇ ਕੰਮ ਕਰ ਰਹੇ ਨੇ, ਉਹਨਾਂ ਦੇ ਓਵਰ ਟਾਈਮ ਪਾ ਕੇ ਕਈਆਂ ਦਾ ਤੀਹ ਤੀਹ ਬੱਤੀ ਬੱਤੀ ਹਜ਼ਾਰ ਰੁਪਈਆ ਮਹੀਨੇ ਦਾ ਬਣ ਰਿਹਾ ਹੈ। ਰਹਿਣ ਵਾਸਤੇ ਵੀ ਬਹੁਤ ਹੀ ਘੱਟ ਨੋਮੀਨਲ ਜਿਹੇ ਚਾਰਜਿਸ ਤੇ ਇਹਨਾਂ ਨੂੰ ਰਿਹਾਇਸ਼ ਮਿਲਦੀ ਹੈ। ਤੇ ਅਸੀਂ ਅੱਗੇ ਵੀ ਕੋਸ਼ਿਸ਼ ਕਰਦੇ ਰਹਾਂਗੇ ਕਿ ਸਾਡੇ ਹਲਕੇ ਤੋਂ ਵੱਧ ਤੋਂ ਵੱਧ ਮੁੰਡੇ ਸਿਕਿਉਰਿਟੀ ਸਰਵਿਸ ਜੋ ਵੀ ਜੌਬ ਕਰਨਾ ਚਾਹੁੰਦੇ ਨੇ, ਉਹ ਉੱਥੇ ਅਸੀਂ ਭੇਜੀਏ। ਜਿੰਨੇ ਵੀ ਉੱਥੇ ਨੌਕਰੀ ਕਰਨੀ ਹੋਵੇ, ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਮੁਕੇਰੀਆਂ ਦੀ ਸਮੁੱਚੀ ਟੀਮ ਉਹਨਾਂ ਦੀ ਮਦਦ ਕਰੇਗੀ। ਔਰ ਇਸ ਪ੍ਰੋਸੈਸ ਵਿੱਚ ਜੋ ਖੁਸ਼ੀ ਦੀ ਗੱਲ ਹੈ, ਸਾਰੇ ਮੁੰਡੇ ਖੜੇ, ਤੁਸੀਂ ਪੁੱਛ ਸਕਦੇ ਹੋ, ਕਿਸੇ ਦੇ ਦੋ ਰੁਪਈਏ ਵੀ ਖਰਚ ਨਹੀਂ ਹੋਏ, ਕਿਸੇ ਨੂੰ ਪੁੱਛ ਸਕਦੇ ਹੋ। ਇਹ ਸਾਰਾ ਕੁਝ ਅਸੀਂ ਆਪਣੇ ਬੱਚਿਆਂ ਵਾਸਤੇ ਫ੍ਰੀ ਕਰਾ ਰਹੇ ਹਾਂ ਜਾਂ ਕਰ ਰਹੇ ਹਾਂ। ਹੋਰ ਵੀ ਜਿੰਨੇ ਅ, ਅੱਗੇ ਵੀ ਕੋਈ ਜੌਬ ਕਰਨੀ ਹੋਵੇ, ਮੈਨੂੰ ਮਿਲ ਸਕਦਾ ਹੈ, ਭਾਈ ਚਤਰ ਸਿੰਘ ਨੂੰ ਮਿਲ ਸਕਦਾ ਜਾਂ ਮੇਰੇ ਪੀਏ ਸ਼੍ਰੀ ਅਮਿਤ ਕੁਮਾਰ ਜੀ ਨੂੰ ਅ, ਮਿਲ ਸਕਦਾ ਹੈ ਔਰ ਅ, ਅਸੀਂ ਉਹਦਾ ਨਾਂ ਲਿਖਾਂਗੇ। ਜਿਵੇਂ ਅੱਗੇ ਪੋਸਟਾਂ ਨਿਕਲਣਗੀਆਂ, ਉਹਦੇ ਵਿੱਚ ਦੁਬਾਰਾ ਤੋਂ ਅਸੀਂ ਉਹਨਾਂ ਨੂੰ ਭਰਤੀ ਕਰਾਉਣ ਦੀ ਕੋਸ਼ਿਸ਼ ਕਰਾਂਗੇ। Thank you very much.
Sir, ਮੈਂ ਪੰਕਜ ਕੁਮਾਰ, ਸ਼ਹਿਰ ਮੁਕੇਰੀਆਂ ਤੋਂ ਸਰ। ਸਰ, ਸਾਡੀ ਸਿਲੈਕਸ਼ਨ ਹੋਈ ਆ ਸਰ ਆਈਕਨ ਸਿਕਿਉਰਿਟੀ ਚ ਸਰ, J S W, ਜੋ ਬੰਬੇ ਵਿੱਚ ਪਲਾਂਟ ਆ ਸਰ ਇਹਨਾਂ ਦਾ, ਸਟੀਲ ਫੈਕਟਰੀ ਹੈ ਸਰ ਇਹਨਾਂ ਦੀ। ਉੱਥੇ ਸਰ ਸਾਡੀ ਸਿਲੈਕਸ਼ਨ ਹੋਈ ਆ ਔਰ ਸਾਡਾ ਸਰ ਇੱਕ ਰੁਪਿਆ ਖਰਚਾ ਨਹੀਂ ਆਇਆ ਸਰ, ਫ੍ਰੀ ਆਫ ਕੋਸਟ ਅਸੀਂ ਜਾ ਰਹੇ ਹਾਂ ਸਰ। ਬਾਕੀ ਬਾਕੀ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਸਰ ਅਸੀਂ ਸਾਰੇ ਮੁੰਡੇ ਸਰ, ਕਿਉਂਕਿ ਸਾਨੂੰ ਫ੍ਰੀ ਦੇ ਵਿੱਚ ਇੱਕ ਰੋਜ਼ਗਾਰ ਮਿਲ ਰਿਹਾ ਤੇ ਸਰ ਸਾਡਾ ਰਹਿਣ ਸਹਿਣ ਵੀ ਉੱਥੇ ਬਹੁਤ ਵਧੀਆ। ਸਾਡੇ ਹੋਰ ਵੀ ਫਰੈਂਡ ਗਏ ਆ ਉੱਥੇ ਸਾਡੇ ਤੋਂ ਪਹਿਲਾਂ, ਉਹ ਦੱਸ ਰਿਹਾ ਕਿ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਉੱਥੇ ਖਾਣ ਪੀਣ ਦਾ, ਰਹਿਣ ਸਹਿਣ ਦਾ। ਤੇ ਸਰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਰ ਉਹਨਾਂ ਦੇ ਕਿ ਸਾਨੂੰ ਇੱਥੋਂ ਜਾਣ ਦਾ ਚਾਂਸ ਮਿਲ ਰਿਹਾ ਸਰ ਜੀ।
ਮੈਂ ਨਮਿਤ ਸ਼ਰਮਾ, ਅ, ਸ਼ਹਿਰ ਮੁਕੇਰੀਆਂ ਤੋਂ। ਅ, ਮੇਰੇ ਕੋਲ ਮੈਂ ਪਲੱਸ ਟੂ ਕੀਤੀ ਹੈ, ਉਸ ਤੋਂ ਬਾਅਦ ਕੋਈ ਰੋਜ਼ਗਾਰ ਨਹੀਂ ਸੀਗਾ ਤੇ ਮੈਂ ਇੱਧਰ ਇੰਟਰਵਿਊ ਦਿੱਤਾ ਆਪਣਾ ਅ, ਮੁੰਬਈ ਵਾਸਤੇ ਸਿਕਿਉਰਿਟੀ ਵਿੱਚ, ਅ, ਜਿੰਦਲ ਸਟੀਲ ਕੰਪਨੀ ਵਿੱਚ। ਤੇ ਜੀ ਐਸ ਮੁਲਤਾਨੀ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜੋ ਸਾਨੂੰ ਇੱਦਾਂ ਮੌਕਾ ਮਿਲਿਆ, ਸਾਨੂੰ ਸਾਰਿਆਂ ਨੂੰ ਮੌਕਾ ਮਿਲਿਆ ਇੱਦਾਂ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਸਾਨੂੰ ਇੱਦਾਂ ਮੌਕਾ ਮਿਲ ਰਿਹਾ ਸ- ਸਾਰਿਆਂ ਨੂੰ ਅੱਗੇ ਜਾਣ ਦਾ। ਨਹੀਂ, ਕੋਈ ਇੱਕ ਰੁਪਈਆ ਵੀ ਨਹੀਂ ਲੱਗਾ ਸਾਡਾ ਜੀ।